ਲਓ, 8 ਤਰੀਕ ਜਿਹੜੀ ਹੋਏਗੀ ਦਿਲਾਵਰਪੁਰ ਦਾ ਕੁਸ਼ਤੀ ਦੰਗਲ, ਨੋਟ ਕਰਦੇ ਆਈਏ ਵੀ ਜੌਨ ਡੀਅਰ ਟਰੈਕਟਰ ਤੇ ਨਾਲ ਹੀ ਭਾਈ ਰੈਫਰੀ ਘੁੰਮ ਕੇ ਭਾਈ, ਹੈਲੋ ਹੈਲੋ ਭਾਜੀ, ਉਹ ਫੋਟੋਗ੍ਰਾਫਰੋ ਕੰਗ ਸਾਹਿਬ, ਵਾਹ ਬਈ ਵਾਹ, ਬੱਲੇ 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 ਬੱਲੇ, ਓਹੋ ਓਹੋ ਓਹੋ, ਹਾਏ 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 ਹਾਏ, ਆ ਬੱਲੇ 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 ਬੱਲੇ, ਓ ਬੱਲੇ ਓ ਬੱਲੇ ਓ ਬੱਲੇ,
ਆਹ ਦੇਖੋ ਕੁਸ਼ਤੀ, ਹਟ ਹਟ ਹਟ, ਹਟ ਜਾਓ ਪਿੱਛੇ। ਆ ਸਿਰਾ ਹੀ ਹੋ ਗਿਆ। ਇਹ ਆ ਗੱਭਰੂ ਨੌਜਵਾਨ,
ਵਾਹ ਵੀ ਵਾਹ,
ਸਿਰਾ ਹੀ ਹੋ ਗਿਆ, ਸਿਰਾ ਹੀ ਹੋ ਗਿਆ।
ਭਾਈ ਆਉਂਦਾ ਸਵਾਦ,
ਤਾੜੀਆਂ ਮਾਰੋ ਜਰਾ
ਖਿੱਚ ਕੇ
ਮਾਰੋ ਤਾੜੀਆਂ। PRITPAL PHAGWARA ਤੇ ਗੱਭਰੂ ਨੌਜਵਾਨ ਉਮੇਸ਼ ਮਥਰਾ।
ਉਮੇਸ਼ ਮਥਰਾ ਤੇ PRITPAL
ਸਿਰੇ ਦੀ ਟੱਕਰ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ,
ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਮੁੱਲ ਪੈਂਦਾ ਨਹੀਂ
ਫੋਕੇ ਲਲਕਾਰਿਆਂ ਦਾ।
ਆ ਕੰਗ ਸਾਹਿਬ, ਫੋਟੋਗ੍ਰਾਫਰ ਵੀਰ ਨੂੰ ਕਹਿਓ, ਅਸੀਂ ਤਾਂ ਲਾਈਵ ਵਾਲੇ। ਭਾਜੀ ਭਾਜੀ ਹੱਥ ਜੋੜ ਕੇ ਬੇਨਤੀ ਹੈ, ਥੋੜਾ ਪਿੱਛੇ ਹੋ ਜਾਓ ਪਲੀਜ਼।
ਫੋਟੋਗ੍ਰਾਫਰ ਵੀ ਥੋੜਾ ਹਾਂ, ਘੁੰਮ ਫਿਰ ਕੇ ਵੀ।
ਯਾਰ ਅਸੀਂ 25-30 ਲੱਖ ਰੁਪਇਆ ਲਾਤਾ ਤਾਂ ਲਾਈਵ ਵਾਲਾ ਨਹੀਂ ਕੋਈ ਵਿੱਚ ਵੜਨ ਦਿੰਦਾ।
ਆਹ ਦੇਖੋ ਕੁਸ਼ਤੀ।
ਓਹੋ ਬੱਲੇ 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 ਬੱਲੇ, ਓਹੋ ਓਹੋ ਭਾਜੀ, ਉਹ ਫੋਟੋਗ੍ਰਾਫਰੋ ਢੋਲੀ।
ਆਹ ਦੇਖੋ ਜੇ ਬਾਰਨ ਤੇ ਨਾਲ ਆਹ ਦੇਖੋ ਸਪਲੈਂਡਰ ਹੈ।
ਢੋਲੀ।
ਜੇ ਕੁਸ਼ਤੀ ਵਧੀਆ ਲੱਗੀ, ਦਾਦਿਆਂ ਦੇ ਨਾਂ ਤੇ ਤਾੜੀ ਮਾਰੋ, ਗੁੱਗਾ ਯਾਰ ਪੀਰ ਦੇ ਨਾਂ ਤੇ।
ਤਾੜੀਆਂ
ਉਧਰ ਮਹਿੰਦਰ ਫਰਾਸ ਕਹਿੰਦਾ ਵੀ ਕੰਗ ਸਾਹਿਬ, ਮਹਿੰਦਰ ਫਰਾਸ ਕਹਿੰਦੇ ਅਗਰ ਉਮੇਸ਼ ਮਥਰਾ ਕੁਸ਼ਤੀ ਜਿੱਤ ਗਿਆ ਤਾਂ 500 ਹੈ।
ਖਿੱਚ ਕੇ ਤਾੜੀ ਮਾਰੋ।
ਭਾਜੀ ਪਲੀਜ਼, ਸਾਰਾ ਦੰਗਲ ਖਰਾਬ ਹੁੰਦਾ ਯਾਰ।
ਘੁੰਮ ਫਿਰ ਕੇ ਵੇ ਮੂਵੀ।
ਉਧਰ 500 500 ਮੱਖਣ ਫਰਾਸ ਤੇ ਮਹਿੰਦਰ ਫਰਾਸ ਵੱਲੋਂ ਜੇਤੂ ਲਈ ਹੈ, ਇਹ ਨੋਟ ਕਰਿਓ।
ਲਓ ਜੀ, ਸਿਰੇ ਦੀਆਂ ਦੋ ਕੁਸ਼ਤੀਆਂ,
ਅਵਤਾਰ ਜੱਜ ਕਰੀਮਪੁਰ।
ਸਿਰੇ ਦੀਆਂ ਦੋ ਕੁਸ਼ਤੀਆਂ ਪਰਲੇ ਪਾਸੇ।
ਲਓ ਚੱਲਦੀਆਂ ਹੋਈਆਂ ਕੁਸ਼ਤੀਆਂ। ਕੰਗ ਸਾਹਿਬ, 8 ਤਰੀਕ ਜਿਹੜਾ ਦਿਲਾਵਰਪੁਰ ਦਾ ਦੰਗਲ ਹੋਏਗਾ, ਜੌਨ ਡੀਅਰ ਟਰੈਕਟਰ
ਅਤੁਲ
ਸਿਕੰਦਰ ਸ਼ੇਖ ਮਹਾਰਾਸ਼ਟਰ ਤੇ ਨਾਲ ਜਿਹੜਾ ਕੋਲੇਗਾ PRITPAL PHAGWARA, Dharmendra Kohali ਹੌਦੀ, ਰਾਨ ਮੋਨੂ ਦਿੱਲੀ, ਇਹਨਾਂ ਮੱਲਾਂ ਦੀ ਜਿਹੜੀ ਕੁਸ਼ਤੀ ਬੰਨੀ ਹੋਈ ਹੈ, ਇਹ ਨੋਟ ਕਰਿਓ। 8 ਤਰੀਕ ਦਿਲਾਵਰਪੁਰ ਦਾ ਦੰਗਲ ਹੈ, 9 ਤਰੀਕ ਕੱਲੋਵਾਲ ਦੀ ਹੈ, 10 ਤਰੀਕ ਝੜੋਲੀ ਦਾ ਦੰਗਲ ਹੋਏਗਾ ਤੇ 10 ਤਰੀਕ ਕਹਿੰਦੇ ਰਾਣਵਾਂ ਦੇ ਦੰਗਲ ਦੀ ਤਰੀਕ ਹੈ ਤੇ 10 ਤਰੀਕ ਲਹਿੜੀਆਂ ਦਾ ਦੰਗਲ ਹੋਏਗਾ। PRITPAL PHAGWARA, Sikandar Sheikh Alto ਦੇ ਕੁਸ਼ਤੀ, ਨਾਲ ਹੀ ਬੁਲਟ ਤੇ ਧਰਮਿੰਦਰ ਕੋਹਾਲੀ ਅਮੇਸ਼ ਮਥਰੇ ਦੀ ਕੁਸ਼ਤੀ ਬੰਨੀ ਹੋਈ ਹੈ। ਇਹ ਵੀ ਨੋਟ ਕਰਦੇ ਆਇਓ, ਇਹ ਵੀ ਨੋਟ ਕਰਦੇ ਆਇਓ। ਤੇ ਨਾਲ ਹੀ
ਝੰਡੀ ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਸਿਕੰਦਰ ਸ਼ੇਖ ਦੇ ਜੱਸਾ, ਤਿਆਰੀ ਰੱਖੋ ਜੀ ਫੁੱਲ। ਆ ਕੁਸ਼ਤੀ ਸਿਰੇ ਦੀ ਹੈ, ਇੱਕ ਪਾਸੇ PRITPAL PHAGWARA, ਦੂਜੇ ਪਾਸੇ ਉਮੇਸ਼ ਮਥਰਾ। ਵੱਜਦੀਆਂ ਪੱਟਾਂ ਤੇ ਥਾਪੀਆਂ ਕਿ ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਸ਼ੇਰ ਜਿਹਾ ਦਿਲ ਛਾਤੀ ਵਾਂਗ ਚਟਾਨ ਹੋਵੇ, ਦੂਜੀ ਚੜ੍ਹਦੀ ਹੋਵੇ ਜਵਾਨੀ ਮਿੱਤਰੋ, ਨਾਲ ਮਿਹਨਤਾਂ ਦੇ ਖਾ ਕੇ।
ਵਾਹ ਬਾਈ ਵਾਹ, ਬੱਲੇ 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 ਬੱਲੇ, ਨਹੀਂ ਰੀਸਾਂ।
ਮਿੱਤਰੋ। ਇਹ
ਓਹੋ, ਓ ਬੱਲੇ, ਓ ਬੱਲੇ ਬੱਲੇ, ਓ ਤਾੜੀਆਂ ਤੂੜੀਆਂ ਲਾ ਦਿਓ, ਐਡਾ ਇਕੱਠ ਆ।
ਲਾਓ ਤਾੜੀਆਂ, ਸਿਰੇ ਦੀ ਕੁਸ਼ਤੀ।
ਤਾੜੀ ਲਾ ਦਿਓ ਖਿੱਚ ਕੇ।
ਪ੍ਰਦੀਪ, ਅੰਦਰ ਲਿਆਓ ਜੀ, ਅੰਦਰ ਲਿਆਓ ਦੋਨੋਂ ਮੱਲ, ਬਸ ਛਡਾ ਦਿਓ ਜੀ ਹੁਣ।
ਹੈਲੋ, ਹੁਣ ਕੰਗ ਸਾਹਿਬ, ਕੰਗ ਸਾਹਿਬ, ਭਾਜੀ, ਫੋਟੋਗ੍ਰਾਫਰ ਭਾਜੀ, ਚਾਰ ਲਾਈਵ ਵਾਲੇ ਯਾਰ, ਸਮਝ ਨਹੀਂ ਆਉਂਦੀ, ਤੁਸੀਂ ਮੰਨਦੇ ਕਾਹਤੇ ਨਹੀਂ? ਭਾਜੀ, ਭਾਜੀ, ਫਿਰ ਪਲੀਜ਼ ਮਾੜਾ ਮੋਟਾ ਕੋਆਪਰੇਟ ਕਰੋ ਨਾ। ਪਿੰਡ ਦਾ ਤੁਹਾਡਾ, ਮੈਂ ਉਹ ਨਹੀਂ ਕਹਿੰਦਾ, ਪਲੀਜ਼ ਇਸ ਗੱਲ ਦਾ ਪਲੀਜ਼ ਨਾ ਕਰੋ ਗੁੱਸਾ।
ਘੁੰਮ ਫਿਰ ਕੇ ਮੇਰੇ ਵੀਰ, ਘੁੰਮ ਫਿਰ ਕੇ ਜਰਾ, ਘੁੰਮ ਫਿਰ ਕੇ।
ਆਪਾਂ ਲੱਖਾਂ ਰੁਪਈਆ ਲਾਇਆ, ਤੁਹਾਡਾ ਪਿੰਡ ਆ, ਤਾਂ ਹੀ ਤਾਂ ਲੱਖਾਂ ਰੁਪਈਆ ਕਰਕੇ ਆਏ ਆਪਾਂ।
ਸਿਰੇ ਦੀਆਂ ਦੋ ਕੁਸ਼ਤੀਆਂ, ਸਿਰੇ ਦੇ ਦੋਨੋਂ ਚੋਟੀ ਦੇ ਮੁਕਾਬਲੇ ਇਸ ਸਮੇਂ। ਇੱਕ ਪਾਸੇ ਨਿਗਾਹ ਮਾਰੀਏ, ਅਜੇ ਬਾਰਨ ਤੇ ਪ੍ਰਦੀਪ ਜ਼ੀਰਕਪੁਰ ਹੈ।
ਹੈਲੋ।
ਉਧਰ ਮੱਖਣ ਫਰਾਂਸ ਮੇਰਾ ਵੀਰ ਬਾਹਰੋਂ ਫੋਨ ਕਰ ਰਿਹਾ ਹੈ। ਪਹਿਲਵਾਨਾਂ ਦਾ ਮਾਣ ਕਰੋ, ਜਿੰਨੇ ਪੈਸੇ ਕਹੋਗੇ ਹੋਰ ਫਰਾਂਸ ਤੋਂ ਭੇਜ ਦਿਆਂਗੇ। ਉਧਰ ਦੁੱਗਲ ਗਰੀਸ ਮੇਰਾ ਵੀਰ ਜੁੜ ਗਿਆ ਹੈ। ਕਹਿੰਦਾ ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਪਹਿਲਵਾਨਾਂ ਨੂੰ ਲੱਖ ਲੱਖ ਵਧਾਈਆਂ। ਦਾਤੇ ਦੀ ਰਹਿਮਤ, ਅੱਜ ਪੰਜਾਬ ਦਾ ਨੰਬਰ 1 ਦੰਗਲ ਹੈ।
ਕੰਗ ਸਾਹਿਬ, ਬਲਰਾਮ ਦੁੱਗਲ ਗਰੀਸ 11-1100 ਰੁਪਇਆ ਦੋਨੋਂ ਕਮੈਂਟੇਟਰਾਂ ਲਈ ਪੁੱਜਦੇ ਕਰਦਾ ਤੁਹਾਡੇ ਤੇ ਮੇਰੇ ਲਈ।
ਬਿਲਕੁਲ ਸ਼ਾਨਦਾਰ।
ਬਹੁਤ ਬਹੁਤ ਧੰਨਵਾਦ ਭਾਜੀ।
ਹਾਂ, ਬਲਰਾਮ
ਦੁੱਗਲ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ।
ਸਾਡੇ ਦੋਨਾਂ ਕਮੈਂਟਰਾਂ ਲਈ 11-1100 ਰੁਪਇਆ ਦੇ ਕੇ ਗਿਆ ਦੁੱਗਲ ਗਰੀਸ ਹੈ। ਇੱਕ ਮਿੰਟ ਕੁਲਵੀਰ ਜੀ।
ਹਾਂਜੀ, ਹਾਂਜੀ।
ਬਹੁਤ ਵਧੀਆ ਕਿਸੇ ਮੇਰੇ ਵੀਰ ਨੇ, ਦੁੱਗਲ ਗਰੀਸ ਨੇ ਇਹ ਗੱਲ ਲਿਖੀ ਹੈ ਕਿ ਮੋਹਣਾ USA, Mahinder France, Duggal grease ਜੀ, ਪਹਿਲਵਾਨਾਂ ਨੂੰ ਕਹਿੰਦੇ ਇਹਨਾਂ ਦੀ ਬਾਹਲੀ ਆ ਪ੍ਰੀਤ ਜੀ, ਬਾਹਰ ਬੈਠੇ ਕਰਦੇ ਨੇ ਸਖਤ ਕਮਾਈ ਜੀ, ਤਾਈਓ ਮਾਲਕਾ ਅੱਜ ਗੁੱਡੀ ਅੰਬਰਾਂ ਤੇ ਚੜ੍ਹਾਈ ਜੀ।
ਵਾਹ ਜੀ ਵਾਹ।
ਦਰਸ਼ਕਾਂ ਦਾ ਕਰਦੇ ਪਿਆਰ ਮਿੱਤਰੋ, ਪਿੰਡ ਦਾ ਕਰਦੇ ਸਤਿਕਾਰ ਮਿੱਤਰੋ, ਅਲਟੋ ਗੱਡੀ, ਬੁਲਟ ਮੋਟਰਸਾਈਕਲ, ਝੋਟੀਆਂ, ਕੜੇ, ਦਿੰਦੇ ਸੋਨੇ ਦੀਆਂ ਮੁੰਦੀਆਂ। ਦੁੱਗਲ ਗਰੀਸ ਗੱਲਾਂ ਲਿਖਦਾ ਏ ਸੱਚੀਆਂ, ਤਾਈਓ ਮਹਿਤਪੁਰ ਲੱਦਣੀ ਦੀ ਅੱਜ ਦੁਨੀਆ 'ਚ ਗੱਲਾਂ ਹੁੰਦੀਆਂ।
ਲਓ, ਮੈਦਾਨ ਦੇ ਵਿੱਚ ਕਹਿੰਦੇ ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ।
ਅੱਜ ਤਾਂ ਦੁਨੀਆ 'ਚ ਪਤਾ ਲੱਗਿਆ, ਦੁੱਗਲ ਗਰੀਸ ਦਾ ਲਿਖਿਆ ਹੋਇਆ ਸ਼ੇਰ ਹੈ ਕਿ ਸਾਰੀ ਦੁਨੀਆ 'ਚ ਪਤਾ ਲੱਗਿਆ। ਅੱਜ ਕੰਮ ਰੁਕ ਗਏ ਐ, ਟਰਾਲੇ ਅਮਰੀਕਾ ਦੇ ਵਿੱਚ ਖੜੇ ਹੋ ਗਏ ਐ। ਸ਼ੇਰ ਨਾਲ ਹੀ ਸਾਡਾ ਵੀਰ ਗੋਸ਼ਾ ਬਗਵਾਈ USA New York 'ਚ ਟਰਾਲਾ ਰੋਕ ਲਿਆ ਹੈ। ਦੂਜੇ ਪਾਸੇ ਨਿਗਾਹ ਮਾਰੀਏ, ਬਲਜੀਤ ਗੋਲੀਆਂ ਵਾਲਾ, ਉਹ ਵੀ ਮੇਰਾ ਵੀਰ ਆਪਣੇ ਕੰਮਕਾਰ ਤੋਂ ਟਰਾਲਾ ਰੋਕ ਕੇ ਛਿੰਝ ਮੇਲੇ ਦਾ ਨਜ਼ਾਰਾ ਤੱਕ ਰਿਹਾ ਹੈ। ਸਨੀ ਯੂਕੇ ਵਾਲਾ ਮਹਿੰਦੀਪੁਰੀਆ ਮੇਰੇ ਵੀਰ, ਜਿਹੜਾ ਬੜੀ ਵੱਡੀ ਮਸ਼ੀਨ ਚਲਾਉਂਦਾ ਇੰਗਲੈਂਡ 'ਚ, ਕਹਿੰਦਾ ਖੜੀ ਕਰ ਦਿੱਤੀ, ਅੱਜ ਮੈਚ ਦੇਖਣਾ ਹੈ, ਅੱਜ ਛਿੰਝ ਦੇਖਣੀ ਹੈ ਮਹਿਤਪੁਰ ਲੱਦਣੀ ਦੀ।
ਹਾਂ ਜੀ, ਵਾਹ।
ਸਨੀ UK, money USA, Vicky USA, Mehndipur ਪਰਿਵਾਰ ਦਾ ਧੰਨਵਾਦ। 2022 ਦੇ ਵਿੱਚ ਉਹਨਾਂ ਵੱਲੋਂ ਵੀ ਜੌਨ ਡੀਅਰ ਟਰੈਕਟਰ ਤੇ।
ਵਾਹ ਬਈ ਵਾਹ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਓ ਨਹੀਂ ਰੀਸਾਂ। ਓ
ਲਓ ਜੀ, ਹਾਂ,
ਇਹ ਹੈ ਪ੍ਰਦੀਪ ਜੀਰਕਪੁਰ, ਕੁਸ਼ਤੀ ਜਿੱਤ ਗਿਆ।
ਮਾਰ ਦਿਓ ਖਿੱਚ ਕੇ।
ਸਪਲੈਂਡਰ ਕਹਿੰਦੇ ਆ, ਸਪਲੈਂਡਰ
ਇਹ ਆ
ਵਾਹ
ਕਹਿੰਦੇ ਆ।
ਪ੍ਰਦੀਪ ਜੀਰਕਪੁਰ ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ।
ਜੀ ਵਾਹ,
ਵਾਹ ਬਈ ਵਾਹ। ਕੰਗ ਸਾਹਿਬ ਆਜੋ ਮਾੜਾ ਇੱਧਰ ਨੂੰ। ਬਾਈ ਨੋਟ ਕਰੀਏ, 11 ਤਰੀਕ ਨਾਢੇ ਦਾ ਦੰਗਲ ਹੋਏਗਾ, ਤਿੰਨ ਝੰਡੀਆਂ ਲੱਖ ਲੱਖ ਰੁਪਏ ਦੀਆਂ, ਧਰਮਿੰਦਰ ਕੋਹਾਲੀ, PRITPAL PHAGWARA। ਨਾਲ ਹੀ ਗੱਲ ਕਰਦੇ ਹੋਈਏ ਅਜੇ ਬਾਰਨ ਪੁੱਜੇਗਾ, ਉਮੇਸ਼ ਮੁਤਰਾ, ਸੋਮਵੀਰ ਰੋਹਤਕ ਚੋਟੀ ਦੇ ਮੱਲ ਪੁੱਜਣਗੇ। ਪਰ 12 ਤਰੀਕ
ਹਾਂ, ਇੱਧਰ ਬਿੱਟੂ ਸਾਊਂਡ ਵਾਲਾ ਵੀ ਪੂਰਾ ਖੁਸ਼ ਹੈ ਕਿ ਅੱਜ ਦਾਦੇ ਨੇ ਰਹਿਮਤ ਕਰਤੀ, ਪੂਰੀ ਦੁਨੀਆ 'ਚ ਗੂੰਜਾਂ ਪੈ ਰਹੀਆਂ ਸਾਡੇ ਬਿੱਟੂ ਡੀਜੇ ਸਾਊਂਡ ਸਰਵਿਸ ਵਾਲਿਆਂ ਦੀਆਂ।
ਵਾਹ ਜੀ ਵਾਹ। ਸੋ
ਮੇਲਾ ਕਰਾਉਣਾ ਤੇ ਸਾਊਂਡ ਵੀ ਵਧੀਆ ਹੀ ਲਵਾਉਣਾ, ਤਾਂ ਮੇਲੇ ਦਾ ਸਵਾਦ ਹੈ।
ਵਾਹ ਵਾਹ,
ਬਾਈ ਲਾ ਤਾੜੀਆਂ ਲਾ ਦੋ ਬਿੱਟੂ ਸਾਊਂਡ ਵਾਲਾ ਚੌਰ,
ਬਿੱਟੂ ਵੀਰ ਦਾ ਧੰਨਵਾਦ ਕਰਦੇ ਆ।
ਬਈ ਖਿੱਚ ਕੇ ਤਾੜੀਆਂ ਲਾ ਦਿਓ।
ਬਹੁਤ ਬਹੁਤ ਧੰਨਵਾਦ ਹੈ। ਉੱਥੇ ਹੀ ਨੋਟ ਕਰਦੇ ਆਈਏ, 12 ਤਰੀਕ ਖਿਦਰਾਬਾਦ, PRITPAL PHAGWARA, Monu Delhi, Umesh Mathura, Pradeep Zirakpur, ਇਹ ਮੱਲ ਪੁੱਜਣਗੇ। ਲਵਪ੍ਰੀਤ ਖੰਨਾ, ਬਾਬਾ ਫਰੀਦ ਦੀਨਾ ਨਗਰ, ਗੋਪੀ ਲੀਲਾ ਬਾਜਰੌਣੀ, ਲਾਲੀ ਮੰਡ ਚਿੰਤਾ, ਰਜਿਸਟਰ ਬਾਰਨ, ਇਹਨਾਂ ਮੱਲਾਂ ਦੀਆਂ ਕੁਸ਼ਤੀਆਂ।
ਹਾਂਜੀ ਕੁਲਵੀਰ ਜੀ, 5 ਅਕਤੂਬਰ ਨੂੰ ਬਾਬਾ ਮੂਲਾ ਜੀ ਦਾ ਪਾਵਨ ਸਥਾਨ ਆ, ਪੰਗਲੀਆਂ ਗੋਤ ਦੇ ਜਠੇਰੇ ਆ ਕਹਿੰਦੇ ਬੁਰਜ, ਜੋ ਉੱਚਾ ਪਿੰਡ ਸੰਘੋਲ ਦੇ ਲਾਗੇ ਆ।
ਹਾਂਜੀ,
5 ਤਰੀਕ ਨੂੰ, 5 ਅਕਤੂਬਰ ਨੂੰ ਵੱਡਾ ਛਿੰਝ ਮੇਲਾ ਜਿਹੜਾ ਹੈ ਉੱਥੇ ਬੁਰਜ ਦੇ ਵਿੱਚ ਹੋਏਗਾ। ਪੰਗਲੀਆ ਗੋਤ ਸਾਰੇ ਸਾਡੇ ਵੀਰ ਮਹਿਤਪੁਰ ਲੱਦਣੀ ਲਸਾੜਾ, ਨਾਲ ਹੀ ਇੱਧਰ ਮੈਂ ਬੇਨਤੀ ਕਰਾਂ ਕਾਮੇ ਤੋਂ ਪੁੱਜਦੇ ਆ, ਅਸਮਾਨਪੁਰ ਤੋਂ ਬਲਵੀਰ ਸਿੰਘ ਜੀ ਸਰਪੰਚ, ਤਕਰੀਬਨ 4 ਲੱਖ ਰੁਪਈਆ ਦੁਆਬੇ ਤੋਂ ਹਰ ਸਾਲ ਬੁਰਜ ਦੀ ਛਿੰਝ ਦੇ ਵਿੱਚ ਲਾਇਆ ਜਾਂਦਾ ਹੈ।
ਰੈਫਰੀ ਘੁੰਮ ਫਿਰ ਗਏ, ਰੈਫਰੀ ਘੁੰਮ ਫਿਰ ਗਏ।
ਸੋ ਸਾਰੇ ਇਲਾਕੇ ਦੇ ਪੰਗਲੀਆ ਗੋਤ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਧੰਨ ਧੰਨ ਬਾਬਾ ਮੂਲਾ ਜੀ ਦੇ ਨਾਂ ਦੇ ਵੱਡਾ ਛਿੰਝ ਮੇਲਾ ਜਿਹੜਾ ਬੁਰਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਕਰਾਉਂਦੇ ਆ, ਇਹ 5 ਅਕਤੂਬਰ ਦਾ ਮੇਲਾ ਹੈ। ਇਹ ਵੀ ਸਾਰੇ ਮੇਰੇ ਵੀਰ ਜਿਹੜੇ ਨੋਟ ਕਰਦੇ ਆਏ ਹੋ ਜੀ।
ਲਓ ਚੱਲਦੇ ਹਾਂ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਤੇ 12 ਤਰੀਕ ਤੋਂ ਬਾਅਦ 15 ਤਰੀਕ ਜਿੱਥੇ ਸਿਹਾਲੇ ਦਾ ਦੰਗਲ ਹੈ, 15 ਤਰੀਕ ਤੋਗਾਂ ਦੀ ਹੈ। ਮੱਲ ਨਹੀਂ ਬੋਲ ਹੋਣਾ, ਹੁਣ ਧਿਆਨ ਦਿਓ ਕਿਉਂਕਿ ਕਮੈਂਟਰੀ ਵੀ ਕਰਨੀ ਹੈ। ਇੱਕ ਵਾਰ ਬਸ ਦੰਗਲ ਸਾਂਝੇ ਕਰਨੇ ਆ। 16 ਤਰੀਕ ਜਿਹੜੀ ਘਮਾਣੇ ਦੀ, 16 ਤਰੀਕ ਮਾਜਰੀ ਗੁੱਜਰਾਂ ਦਾ ਦੰਗਲ ਹੈ, 17 ਤਰੀਕ ਨੂਰ ਮਹਿਲ, 18 ਤਰੀਕ ਗੱਜਰ, 19 ਤਰੀਕ ਜਿਹੜੀ ਹੋਏਗੀ ਰੂਪੋਵਾਲ।
ਹਾਂਜੀ, ਮੱਖਣ ਫਰਾਂਸ ਉਮੇਸ਼ ਮਥਰਾ ਕਹਿੰਦੇ ਕੁਸ਼ਤੀ ਜਿੱਤ ਜਾਵੇ, ਮੱਖਣ ਫਰਾਂਸ ਵੀਰ ਵੱਲੋਂ, ਦੁੱਗਲ ਗਰੀਸ ਵੀਰਾਂ ਵੱਲੋਂ, ਨਾਲ ਹੀ ਸਾਡੇ ਮਹਿੰਦਰ ਫਰਾਂਸ ਜੀ ਖੜੇ ਆ ਕਿ ਅੱਜ ਤਾਂ ਪੂਰਾ ਸਵਾਦ ਹੀ ਲਿਆਤਾ ਮਹਿਤਪੁਰ ਲੱਦਣੀ ਦਾ।
ਇਹ ਨੋਟ ਕਰੀਏ।
ਐਦਾਂ ਦਾ ਡਿਸਪਲਿਨ ਨਹੀਂ ਕਿਤੇ ਪੰਜਾਬ 'ਚ ਛਿੰਝ ਮੇਲੇ 'ਚ ਦੇਖਣ ਨੂੰ ਮਿਲਿਆ। ਕੋਈ ਕਮੇਟੀ ਦਾ ਮੈਂਬਰ ਜਿਹੜਾ ਮੈਦਾਨ 'ਚ ਘੁੰਮਦਾ ਨਜ਼ਰ ਨਹੀਂ ਆ ਰਿਹਾ। ਇਹ ਦਾਤੇ ਦੀ ਰਹਿਮਤ ਹੈ, ਧੰਨ ਧੰਨ ਗੋਗਾ ਯਾਰ ਪੀਰ ਦੀ ਰਹਿਮਤ ਹੈ।
ਹਾਂਜੀ ਕੰਗ ਸਾਹਿਬ ਦਿਓ 2 ਮਿੰਟ।
500 ਰੁਪਇਆ ਉਮੇਸ਼ ਮਥਰਾ ਤੇਰੇ ਕੁਸ਼ਤੀ ਜਿੱਤਣ ਤੇ ਮੱਖਣ ਫਰਾਂਸ ਵੀਰਾਂ ਵੱਲੋਂ ਦਿੱਤਾ ਜਾਣਾ ਹੈ।
ਹੈਲੋ ਕੰਗ ਸਾਹਿਬ ਬਾਈ, ਨਾਲ ਹੀ 19 ਤਰੀਕ ਜਿਹੜਾ ਰੂਪੋਵਾਲ, ਇਹ ਹੀ ਕੁਸ਼ਤੀ ਜਿਹੜੀ ਰਿਪੀਟ ਹੋਏਗੀ, ਉਮੇਸ਼ ਮਥੁਰਾ ਤੇ PRITPAL PHAGWARA, Dharmendra Kohali ਤੇ ਕਮਲਜੀਤ ਡੂਮਛੜੀ। ਕਵਿੱਟ ਗੱਡੀ ਹੈ, ਨੋਟ ਕਰਦੇ ਜਾਇਓ। ਜਿਹੜੇ ਆਏ ਉਸ ਤੋਂ ਬਾਅਦ 16 ਜਿਹੜੀ ਤਰੀਕ ਹੈ, ਨੋਟ ਕਰਿਓ, ਬਠਿੰਡੀ ਦੇ ਦੰਗਲ ਦੀ ਹੈ, ਜੰਮੂ ਦੇ ਦੀ। ਤੇ ਨਾਲ ਹੀ 7 ਨਵੰਬਰ ਸਿਡਨੀ ਦਾ ਦੰਗਲ ਹੋਏਗਾ। 20 ਤਰੀਕ ਰੈਂਸਰੀ ਦੀ ਅਕਤੂਬਰ ਮਹੀਨੇ, 12 ਤਰੀਕ ਸੁਲਤਾਨਵਿੰਡ, 14 ਤਰੀਕ ਬਾਬਾ ਬਿੱਟੂ ਜੀ ਦੇਨੋਵਾਲ ਵਾਲੇ ਸੱਦੇ ਦਿੰਦੇ ਆ ਵੀ ਉਹਨਾਂ ਦਾ ਦੰਗਲ ਹੈ। 21 ਤਰੀਕ ਨਵੰਬਰ ਮਹੀਨੇ ਮਨਵਾਲ, 26 ਤਰੀਕ ਜਿਹੜੀ ਹੈਗੀ ਆ ਮਾਨਕਪੁਰ ਦੇਵੀ ਲਾਲ, 25 ਤਰੀਕ ਸਿੰਬਲੀ ਰਾਈਆਂ। ਇਹ ਆਉਣੇ ਵਾਲੇ ਦੰਗਲ ਹੈ, ਕੋਈ ਰਹਿ ਗਿਆ ਫੇਰ ਬੋਲ ਦੂੰਗਾ, ਕਿਉਂਕਿ ਦੰਗਲ ਬੜੇ ਹੈ। ਮਾੜਾ ਕੁਸ਼ਤੀ ਦੀ ਰਨਿੰਗ ਕਮੈਂਟਰੀ ਕਰੀਏ।
ਦੁਆਬੇ ਦਾ ਕਹਿੰਦੇ ਜਲੇਬੀਆਂ ਵਾਲੀ ਛਿੰਝ ਦੀਨੋਵਾਲ ਬਾਬੇ ਦੀ ਹੈ। ਇਹ 14 ਅਕਤੂਬਰ ਨੂੰ ਕਰਾਈ ਜਾਣੀ ਹੈ। ਸਾਰੀ ਸੰਗਤ ਨੂੰ ਬਦਾਮਾਂ ਵਾਲਾ ਦੁੱਧ, ਸਾਰੀ ਸੰਗਤ ਨੂੰ ਕਹਿੰਦੇ ਜਲੇਬੀਆਂ ਖਿਲਾਵਾਂਗੇ। ਬਿੱਟੂ ਬਾਬਾ ਜੀ ਦੇਨੋਵਾਲ ਨੇੜੇ ਗੜ੍ਹਸ਼ੰਕਰ, 14 ਅਕਤੂਬਰ ਨੂੰ ਵੱਡਾ ਛਿੰਝ ਮੇਲਾ, ਚਾਰ ਕਬੱਡੀ ਦੀਆਂ ਟੀਮਾਂ ਦੇ ਮੈਚ ਤੇ ਭਲਵਾਨਾਂ ਦੀਆਂ ਕੁਸ਼ਤੀਆਂ ਦੇਨੋਵਾਲ ਦੇ ਵਿੱਚ ਹੋਣਗੇ। ਮੋਹਨ ਸਿੰਘ ਜੀ USA, ਦੇਖੋ ਲੱਖਾਂ ਰੁਪਈਆਂ ਦੀ ਟਿਕਟ ਲੈ ਕੇ ਅੱਜ ਆਪਣੇ ਪਿੰਡ 'ਚ ਛਿੰਝ ਮੇਲਾ ਕਰਾ ਰਹੇ ਤੇ ਸਾਡੇ ਲਈ ਵੀ ਪਤਾ ਨਹੀਂ ਲੱਗਦਾ ਕਿੰਨੇ ਪੈਸੇ ਫੜਾਈ ਜਾਂਦੇ ਆ। ਕਹਿੰਦੇ ਜੇਬ 'ਚ ਪਾ ਲਓ। ਬਹੁਤ ਬਹੁਤ ਧੰਨਵਾਦ ਜੀ।
ਮੋਹਨ ਸਿੰਘ ਜੀ, ਮਾੜਾ ਥੋੜਾ ਅੱਗੇ ਹੋਇਓ ਚਾਰ ਕਦਮ ਚੱਲ ਕੇ। ਆਹ ਸ਼ਖਸ ਹੈ ਸਰਦਾਰ ਮੋਹਨ ਸਿੰਘ ਮਹਿਤਪੁਰ, ਜਿਹਦਾ ਮੈਂ ਵੱਖਰੇ ਵੱਖਰੇ ਦੰਗਲਾਂ 'ਚ ਜਿਹੜਾ ਜ਼ਿਕਰ ਕਰਦਾ ਹਾਂ। ਦੇਖੋ, ਸਾਰੇ ਪਿੰਡ ਦਾ ਸਹਿਯੋਗ ਹੈ, ਪਰ ਇਹ ਭਰਾ 5 ਦਿਨ ਜਿਹੜੀ ਆਪਣੀ ਟਿਕਟ ਕਰਵਾ ਕੇ ਆਇਆ ਅਮਰੀਕਾ ਸਿਰਫ ਦੰਗਲ ਕਰਾਉਣ ਲਈ। ਕਹਿ ਲਓ ਵੀ ਲੱਖਾਂ ਰੁਪਈਏ ਜਿਹੜੇ ਮਿਲਦੇ ਆ ਵਿੱਚ ਇਹ ਭਰਾ ਸਾਡੇ ਜਿਹੜੇ ਸਹਿਯੋਗੀ ਸੱਜਣ ਆ, ਇਹਨਾਂ ਦੇ ਕਹਿ ਲਓ ਵੀ ਚਿਹਰਿਆਂ ਲਈ ਮਿਲਦੇ ਆ। ਇੱਕ ਵਾਰ ਤਾੜੀਆਂ ਲਾ ਦਿਓ ਇਹਨਾਂ ਵੀਰਾਂ ਲਈ।
ਬਈ ਖਿੱਚ ਕੇ ਤਾੜੀਆਂ ਲਗਾ ਦਿਓ, ਖਿੱਚ ਕੇ।
ਸਿਰਫ 5 ਦਿਨ ਲਈ ਆਏ ਆ, ਪਰ ਅੱਜ ਤਾਂ ਕੱਲੇ ਆਏ ਆ, ਪਰਸੋਂ ਇੱਕ ਦੋ ਦਿਨਾਂ ਨੂੰ ਚਲੇ ਜਾਣਾ। ਬਹੁਤ ਬਹੁਤ ਧੰਨਵਾਦ ਢੋਲੀ ਵੀਰ। ਅਗਲੇ ਸਾਲ ਆਲਟੋ ਗੱਡੀ ਗੁਪਤ ਦਾਨ ਹੈ। ਤਾੜੀਆਂ ਲਾ ਦਿਓ ਯਾਰ, ਗੁਪਤ ਦਾਨ, ਆਲਟੋ ਗੱਡੀ।
ਅਗਲੇ ਸਾਲ ਫੇਰ ਆਲਟੋ ਗੱਡੀ।
ਗੁਪਤ ਦਾਨ। ਕੰਗ ਸਾਹਿਬ ਦਿਓ। ਕੰਗ ਸਾਹਿਬ ਦਿਓ 2 ਮਿੰਟ। ਕਹਿੰਦੇ ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਡਾਢਾ, ਜਿਵੇਂ ਮੱਖਣ ਮੱਕੀ ਦੀ ਰੋਟੀ ਤੇ ਸਾਗ ਦਾ ਏ। ਪੰਜ ਦਰਿਆਵਾਂ ਦੇ ਵਿੱਚੋਂ ਇਹ ਜਨਮੀ, ਪੁੱਤਾਂ ਵਾਂਗ ਪੰਜਾਬੀ ਇਹਨੂੰ ਪਾਲਦਾ ਏ। ਜਿੱਥੇ ਗਏ ਖੇਡਾਂ ਨਾਲ ਲੈ ਗਏ, ਭੰਗੜਾ ਗਿੱਧਾ ਸ਼ੌਂਕ ਕਮਾਲ ਦਾ ਏ। ਵਿੱਚ ਮਹਿਤਪੁਰ ਲੱਦਣੀ ਅੱਜ ਆ ਕੇ ਬੜਿੰਗ ਤੂੰ ਤੱਕ ਲੈ।
ਟੌਰ ਪੰਜਾਬੀਆਂ ਦਾ, ਇਕੱਠ ਪੰਜਾਬੀਆਂ ਦਾ ਠਾਠਾਂ ਪਿਆ ਮਾਰਦਾ ਏ।
ਤੋ ਇੱਕ ਵਾਰੀ ਖਿੱਚ ਕੇ ਜ਼ੋਰਦਾਰ ਤਾੜੀਆਂ।
ਦਾ ਇਕੱਠ ਹੈ। ਆਹ ਦੇਖੋ ਕੁਸ਼ਤੀ ਸਾਹਮਣੇ PRITPAL PHAGWARA ਤੇ ਉਮੇਸ਼ ਮਥਰਾ। ਮੱਖਣ ਫਰਾਂਸ ਵੀਰਾਂ ਨੇ 500 ਰੁਪਈਆ ਲਾਤਾ, ਉਮੇਸ਼ ਮਥਰਾ ਕੁਸ਼ਤੀ ਜਿੱਤ ਕੇ ਦਿਖਾਵੇ। ਪਰ ਦੂਜੇ ਪਾਸੇ ਥਾਣੇਦਾਰ ਸ਼ਿੰਦਰਪਾਲ ਦਾ ਬੇਟਾ, ਮਾਤਾ ਚਰਨਜੀਤ ਕੌਰ ਦੇ ਦਿਲ ਦਾ ਟੁਕੜਾ, ਬਲਵੀਰ ਦੋਧਰ ਪਹਿਲਵਾਨ ਦਾ ਭਾਣਜਾ, ਇਹ ਆ ਕਹਿੰਦੇ PRITPAL PHAGWARA।
ਵਾਹ ਬਈ ਵਾਹ।
ਤੇ 7 ਤਰੀਕ ਨੂੰ ਫੇਰ ਕਹਿੰਦੇ ਸੁਰਗਵਾਸੀ ਸਰਦਾਰ ਅਜੀਤ ਸਿੰਘ ਜੀ ਰੱਕੜ ਪਰਿਵਾਰ ਵੱਲੋਂ ਰੱਕੜਾਂ ਢਾਹਾਂ ਦੀ ਧਰਤੀ ਤੇ ਸਿਰੇ ਦਾ ਛਿੰਝ ਮੇਲਾ ਹੋਵੇਗਾ। 8 ਤਰੀਕ ਨੂੰ ਭਗਤਾਂ ਦੀ ਛਿੰਝ ਮੇਲੇ 'ਚ ਜੌਨ ਡੀਅਰ ਟਰੈਕਟਰ ਵੀ ਧੂੜਾਂ ਪੱਟੇਗਾ। ਉੱਥੇ ਵੀ ਸਿਕੰਦਰ ਸ਼ੇਖ ਤੇ ਪ੍ਰਿਤਪਾਲ ਦੀ ਝੰਡੀ ਤੇ ਕੁਸ਼ਤੀ ਹੈ। ਆਹ ਦੇਖੋ ਕੁਸ਼ਤੀ ਸਾਹਮਣੇ, ਲੱਗਾ ਹੋਇਆ ਜ਼ੋਰ ਹੈ ਉਮੇਸ਼ ਮਥਰਾ ਤੇ PRITPAL PHAGWARA।
ਸੋ ਜ਼ੋਰ ਤੇ ਜਵਾਨੀ ਦੀ ਗੱਲ।
ਸਾਡੇ ਦੁੱਗਲ ਗਰੀਸ, ਬਲਰਾਮ ਦੁੱਗਲ, ਨਾਲ ਹੀ ਸਰਦਾਰ ਮੱਖਣ ਸਿੰਘ ਜੀ ਫਰਾਂਸ ਤੇ ਮਹਿੰਦਰ ਸਿੰਘ ਜੀ ਫਰਾਂਸ, ਉਹਨਾਂ ਵੱਲੋਂ ਕੁਸ਼ਤੀ ਦੇ ਵਾਰਸ ਲਈ ਜਿਹੜਾ ਵੱਡੇ ਸਹਿਯੋਗ ਮਾਣ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਦਿਓ ਫਿਰ ਸਮਾਂ। ਵਾਹ ਵੀ ਵਾਹ। ਕਹਿੰਦਾ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ, ਕਰ ਹੀ ਜਾਂਦੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਅੱਜ
ਆ ਕਹਿੰਦੇ ਲੁੱਡੀਆਂ ਪਾਉ। ਕੰਗ ਸਾਹਿਬ, 2-2 ਮਿੰਟ ਵੰਡ ਲਓ ਜਿਵੇਂ ਮਰਜ਼ੀ, ਹਨਾ? ਇੱਕ ਸ਼ੇਰ ਮੈਂ ਬੋਲੂੰਗਾ, ਇੱਕ ਤੁਸੀਂ ਬੋਲ ਦਿਓ, ਇੱਕ ਭਰਾ ਬੋਲ ਦੂਗਾ, ਐਦਾਂ ਐਦਾਂ ਕਰਕੇ ਆਪਾਂ, ਹਨਾ, ਕਰੀਏ ਫਿਰ ਰਨਿੰਗ ਕਮੈਂਟਰੀ। ਲਓ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ। ਕਹਿੰਦਾ ਗੁੰਦਮੇ ਸਰੀਰ, ਹਿੱਕਾਂ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ, ਨਾਲੇ ਖਿੱਚ ਲਾਉਣ ਪੌੜੀਆਂ। ਸ਼ੇਰੇ ਗੈਲ ਮਜਾਰੀ ਸ਼ਾਨ ਦੰਗਲਾਂ ਦੀ ਬਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ। ਅਗਲੀ ਗੱਲ ਸਾਡੇ ਮਨਜੀਤ ਕੰਗ ਜੀ ਕਰਨਗੇ।
ਲਓ ਜੀ, ਇੱਕ ਸੂਰਜ ਅੱਗ ਬਰਸਾਵੇ, ਧੁੱਪਾਂ ਜੇਠ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ। ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵਾਲੇ ਫੇਰ ਜਾ ਕੇ ਮੁੱਲ ਪੈਂਦਾ ਸਖਤ ਮਿਹਨਤਾਂ ਲਾਈਆਂ ਦਾ।
ਵਾਹ ਜੀ ਵਾਹ।
ਫੇਰ ਜਾ ਕੇ ਪਤਾ ਲੱਗਦਾ ਜਦੋਂ ਖਾੜੇ ਚ ਆਉਂਦੇ ਆ।
ਵਾਹ ਜੀ ਵਾਹ, ਵਾਕਿਆ ਸਹੀ ਗੱਲ
ਮਾਣ ਸਾਡੇ ਲੰਬੜਦਾਰ ਸ਼ੇਰਗੜ੍ਹ ਵਾਲੇ, ਧੰਨਵਾਦ ਕਰਦੇ ਆ ਲੰਬੜਦਾਰ ਸਰਦਾਰ ਪ੍ਰੇਮ ਸਿੰਘ ਜੀ। ਸੇਖੋਂ ਸਾਹਿਬ ਸਟੇਜ ਤੇ ਬੈਠੇ ਐ, ਵੱਡੇ ਛਿੰਝ ਮੇਲੇ ਦਾ ਵੱਡਾ ਨਜ਼ਾਰਾ ਲੈ ਰਹੇ ਐ। ਉਧਰ ਬਿੱਟੂ ਬਾਬਾ ਜੀ, 14 ਅਕਤੂਬਰ ਦੀ ਡੇਟ ਕਹਿੰਦੇ ਭੱਜੀ ਆ ਰਹੀ ਹੈ। 20 ਟਰਾਲੀਆਂ ਵੱਡੀਆਂ ਸਟੇਜ ਵਾਲੀਆਂ ਆਲੇ ਦੁਆਲੇ ਲੱਗਣਗੀਆਂ। ਸਾਰੀ ਸੰਗਤ ਨੂੰ ਬਦਾਮਾਂ ਵਾਲਾ ਦੁੱਧ, ਸਾਰੀ ਸੰਗਤ ਨੂੰ ਗਰਮ ਗਰਮ ਜਲੇਬੀਆਂ, ਸਾਰੀ ਸੰਗਤ ਨੂੰ ਦੋ ਟਰਾਲੀਆਂ ਕੇਲਿਆਂ ਦੀਆਂ ਵੀ ਖਿਲਾਈਆਂ ਜਾਣੀਆਂ। ਇਹ 14 ਤਰੀਕ ਨੂੰ, 14 ਅਕਤੂਬਰ ਨੂੰ ਗੜ੍ਹਸ਼ੰਕਰ ਦੇ ਲਾਗੇ ਦੇਨੋਵਾਲ ਕਲਾਂ ਦਾ ਲੱਖਾਂ ਦਾਤਿਆਂ ਦਾ ਛਿੰਝ ਮੇਲਾ ਹੈ। ਇਹ ਵੀ ਸਾਰੇ ਮੇਰੇ ਵੀਰ ਨੋਟ ਕਰਦੇ ਆਇਓ ਜੀ।
ਵਾਹ ਜੀ ਵਾਹ ਬਈ, ਉੱਥੇ ਵੀ ਸਾਰਿਆਂ ਨੇ ਪਹੁੰਚਣਾ, ਇਸੇ ਤਰ੍ਹਾਂ ਇਸੇ ਤਰ੍ਹਾਂ ਰੌਣਕ ਨੂੰ ਵਧਾਉਣਾ ਹੈ। ਕਹਿੰਦੇ ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਸ਼ੇਰ ਜਿਹਾ ਦਿਲ ਛਾਤੀ ਵਾਂਗ ਚਟਾਨ ਹੋਵੇ, ਦੂਜੀ ਚੜ੍ਹਦੀ ਹੋਵੇ ਜਵਾਨੀ ਮਿੱਤਰੋ, ਨਾਲ ਮਿਹਨਤਾਂ ਨਾ ਖਾ ਕੇ ਫੇਰ ਹੁੰਦੀ ਆ ਭਲਵਾਨੀ ਮਿੱਤਰੋ।
ਬਾਈ, ਸਾਡੇ ਕੋਲ ਪਲੈਟੀਨਾ ਮੋਟਰਸਾਈਕਲ ਵਿਕਾਊ ਆ, ਅਗਰ ਕਿਸੇ ਨੇ ਲੈਣਾ ਹੋਵੇ ਤਾਂ 50,000 ਜਿਹੜੀ ਕੀਮਤ ਹੈ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਸਕਦਾ ਹੈ। ਠੀਕ ਹੈ ਜੀ, ਇਹ ਨੋਟ ਕਰਿਓ, ਜੇ ਕਿਸੇ ਨੇ ਲੈਣਾ ਹੈ, ਪਲੈਟੀਨਾ ਮੋਟਰਸਾਈਕਲ ਜਿਹੜੇ ਵਿਕਾਊ ਖੜੇ ਆ, 50,000 ਰੁਪਈਆ ਕੀਮਤ ਹੈ, ਵੈਸੇ 56-57 ਹਜ਼ਾਰ ਦਾ ਹੈ। ਜੇ ਕਿਸੇ ਨੇ ਲੈਣਾ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਇਹ ਤੋਂ ਘੱਟ ਜਿਹੜਾ ਰੁਪਈਆ ਅਸੀਂ ਨਹੀਂ ਦੇਣਾ, ਇਹ ਨੋਟ ਕਰਿਓ। ਠੀਕ ਹੈ ਜੀ, ਇਹ ਨੋਟ ਕਰਿਓ। ਲਓ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ।
ਬਿੱਟੂ, ਖੋਲ੍ਹ ਦੇ ਸਾਰੀਆਂ ਮਾਈਕ ਦੀਆਂ ਮਾੜੀਆਂ ਮੋਟੀਆਂ ਜਿਹੜੀਆਂ ਕਸਰਾਂ ਹੈਗੀਆਂ।
ਹਾਂ, ਅਮਨਦੀਪ ਸਿੰਘ ਜੀ ਲੰਗੜੋਆ ਫਰਾਂਸ ਵਾਲੇ। ਲੈ ਵੀ ਉਮੇਸ਼ ਮਥਰਾ, 500 ਰੁਪਈਆ ਫਰਾਂਸ ਵਾਲੇ ਅਮਨਦੀਪ ਲੰਗੜੋਆ ਵਾਲਿਆਂ ਨੇ ਲਾਤਾ, ਮੱਖਣ ਫਰਾਂਸ ਵਾਲਿਆਂ ਨੇ 500 ਲਾਤਾ ਕਿ ਉਮੇਸ਼ ਮਥਰਾ ਜੇ ਕੁਸ਼ਤੀ ਜਿੱਤਦਾ ਤੇ ਗੱਭਰੂ ਦਾ ਮਾਣ ਸਾਡੇ ਵੱਲੋਂ ਹੈ। ਆਹ ਦੇਖੋ ਕੁਸ਼ਤੀ ਕਿ ਮੋਹਰੇ ਖੜ੍ਹ ਕੇ ਹੌਸਲਾ ਕਰਕੇ, ਭੂਤਰਿਆ ਸਾਨ੍ਹ ਸਿੰਗਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਖੇਡਣ।
ਕੰਗ ਸਾਹਿਬ, ਕੰਗ ਸਾਹਿਬ, ਘੁੰਮ ਕੇ, ਘੁੰਮ ਕੇ, ਕੰਗ ਸਾਹਿਬ।
ਘੁੰਮ ਫਿਰ ਕੇ, ਆਹ ਦੇਖੋ ਕੁਸ਼ਤੀ।
ਆ ਬੱਲੇ, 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 ਬੱਲੇ।
ਆਹ ਦੇਖੋ।
ਓ ਨਹੀਂ ਓ ਰੀਸਾਂ, ਕੰਗ ਸਾਹਿਬ ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ,
ਭਾਂਬੜ ਮਚੇ ਅੰਗਿਆਰਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਅੱਜ ਤਾਂ ਹੌਸਲੇ ਦੀ ਜਿੱਤ ਹੈ।
ਆ ਲਾ ਦਿਓ ਲਲਕਾਰਾ ਲਲਕੂਰਾ।
ਆਹ ਦੇਖੋ ਸਿਰਾ। ਉਹ ਫਗਵਾੜਾ, ਹੇਠਲੇ ਪਾਸੇ ਉਮੇਸ਼ ਮਥਰਾ। ਫਰਾਂਸ ਤੋਂ ਪੈਸੇ ਆ ਰਹੇ ਐ, ਲੰਗੜੋਏ ਵਾਲੇ ਵੀਰ ਨੇ ਮਾਇਆ ਲਾਤੀ ਹੈ। ਮੱਖਣ ਮੇਰਾ ਵੀਰ ਫਰਾਂਸ 'ਚ ਬੈਠਾ ਤੱਕ ਰਿਹਾ ਹੈ। ਨਾਲ ਹੀ ਦੁੱਗਲ ਗਰੀਸ ਦਾ ਧੰਨਵਾਦ ਕਰਦੇ ਆ, ਜਾਪਾਨ ਵਾਲੇ ਵੀਰਾਂ ਦਾ ਵੀ ਧੰਨਵਾਦ।
ਕੰਗ ਸਾਹਿਬ, ਭਾਜੂ ਹਲਵਾਈ ਵੱਲੋਂ 200 ਰੁਪਇਆ ਪ੍ਰਿਤਪਾਲ ਲਈ ਹੈ, ਬਹੁਤ ਬਹੁਤ ਧੰਨਵਾਦ। ਢੋਲੀ ਵੀਰ, ਢੋਲੀ ਵੀਰ, ਇਹ ਧਿਆਨ ਦਿਓ ਭਾਈ, ਇਹ ਸਪਲੈਂਡਰਾਂ ਦਾ ਮੁੱਲ ਹੈ, ਆਰਸੀ ਥੋੜ੍ਹੋ ਬਣਾ ਕੇ ਦੇਣੀ ਹੈ। ਆਰਸੀ ਬਣਾਉਂਗੇ 10-15 ਹਜ਼ਾਰ ਹੋਰ ਲੱਗਣਾ।
ਮਾਰੋ
ਓਏ ਬਾਹਰ, ਓਏ, ਓ ਸਾਈ ਬਾਲ। ਢੋਲੀ, ਢੋਲੀ।
ਨੇ ਕੁਸ਼ਤੀ ਜਿੱਤ ਢੋਲੀ, ਬਹਿ ਜਾ ਯਾਰ, ਸਾਰੇ ਢੋਲੀ ਬਹਿ ਜਾਓ ਤੁਸੀਂ।
ਢੋਲੀ, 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 ਢੋਲੀ। ਭਾਈ, ਪਲੀਜ਼ ਵਿੱਚ ਕੋਈ ਨਾ ਆਵੇ।
ਸਾਰੇ ਢੋਲੀ
ਚਲੋ ਬਾਹਰ। ਭਾਈ ਆਓ, ਜੱਸਾ ਪੱਟੀ ਤੇ ਨਾਲ
ਉਮੇਸ਼, ਸਿਕੰਦਰ ਸ਼ੇਖ।
ਜੋਗਾ ਸਿੰਘ ਬਾਠ ਵਾਲਾ ਵੀ ਪੁੱਜ ਗਿਆ, ਠੀਕ ਹੈ।